ਭਾਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਦੇ ਉੱਤੇ ਹੁਣ ਧੋਖਾਧੜੀ ਦੇ ਦੋਸ਼ ਲਗਾਏ ਜਾ ਰਹੇ ਨੇ। ਆਖਿਰ ਮਾਮਲਾ ਕੀ ਹੈ, ਤੁਹਾਨੂੰ ਮਾਮਲਾ ਦੱਸ ਦਿੰਦੇ ਹਾਂ। ਤਾਂ ਮਾਮਲਾ ਇਹ ਹੈ ਕਿ ਜੋ ਅਮਰੀਕਾ ਦੇ ਵਿੱਚੋਂ ਡਿਪੋਰਟ ਹੋ ਕੇ ਆਏ ਇੱਕ ਨੌਜਵਾਨ ਨੇ ਵੱਡੇ ਖੁਲਾਸੇ ਕੀਤੇ ਨੇ, ਜੋ ਕਿ ਤੁਹਾਨੂੰ ਵੀ ਸੁਣ ਕੇ ਇਸ ਦੀ ਹੈਰਾਨੀ ਹੋਏਗੀ। ਮਾਮਲਾ ਇਹ ਹੈ ਕਿ ਅਮਰੀਕਾ ਵੱਲੋਂ ਜੋ ਡਿਪੋਰਟ ਕੀਤੇ ਗਏ ਪ੍ਰਵਾਸੀ ਭਾਰਤੀਆਂ ਦਾ ਜਹਾਜ਼ ਜਦੋਂ ਅੰਮ੍ਰਿਤਸਰ ਉਤਾਰਿਆ ਗਿਆ ਸੀ, ਤਾਂ ਉਸ ਤੋਂ ਇੱਕ ਨੌਜਵਾਨ ਜਿਹੜਾ ਮੋਗਾ ਦੇ ਧਰਮਕੋਟ ਦੇ ਨਾਲ ਸੰਬੰਧਿਤ ਸੀ, ਤਾਂ ਉਸ ਨੇ ਜੋ ਖੁਲਾਸੇ ਕੀਤੇ ਨੇ ਤਾਂ ਸੁਣ ਕੇ ਤੁਹਾਨੂੰ ਹੈਰਾਨੀ ਹੋਏਗੀ। ਤਾਂ ਉਸ ਨੇ ਜੋ ਭਾਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਦੇ ਉੱਤੇ ਵੱਡੇ ਦੋਸ਼ ਲਗਾਏ ਨੇ। ਉਸ ਨੇ ਕਿਹਾ ਹੈ ਕਿ ਉਸ ਦੇ ਨਾਲ ਭਾਰਤੀ ਕਿਸਾਨ ਯੂਨੀਅਨ ਆਗੂ ਨੇ ਵੱਡੀ ਜਿਹੜੇ ਆ ਉਹ ਧੋਖਾਧੜੀ ਕੀਤੀ ਹੈ ਤੇ ਉਸ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਤੇ ਉਸ ਦੇ ਨਾਲ ਜਿਹੜੀ ਹੈ ਉਹ ਠੱਗੀ ਕੀਤੀ ਹੈ। ਜੇਕਰ ਉਸ ਦੇ ਨਾਲ ਉਸ ਨੇ ਠੱਗੀ ਨਾ ਕੀਤੀ ਹੁੰਦੀ ਤਾਂ ਅੱਜ ਉਹ ਵੀ ਅਮਰੀਕਾ ਦੇ ਵਿੱਚ ਆਪਣਾ ਕੰਮਕਾਰ ਜ਼ਰੂਰ ਕਰਦਾ ਹੁੰਦਾ, ਕਿਉਂਕਿ ਚੰਗੇ ਭਵਿੱਖ ਤੇ ਚੰਗੀ ਰੋਜ਼ੀ ਰੋਟੀ ਦੇ ਲਈ ਇਹ ਨੌਜਵਾਨ ਜਿਹੜਾ ਅਮਰੀਕਾ ਦੀ ਧਰਤੀ ਤੇ ਗਿਆ ਸੀ ਤੇ ਆਪਣੇ ਅੱਖਾਂ ਦੇ ਵਿੱਚ ਕੁਝ ਸੁਪਨੇ ਲੈ ਕੇ ਗਿਆ ਸੀ, ਪਰ ਉਸ ਦੇ ਨਾਲ ਠੱਗੀ ਹੋ ਜਾਣੀ ਹੈ ਇਹ ਉਸ ਨੂੰ ਨਹੀਂ ਪਤਾ ਸੀ। ਤਾਂ ਜਦੋਂ ਉਹ ਆਪਣੇ ਪੰਜਾਬ ਮੋਗਾ ਤੇ ਧਰਮਕੋਟ ਦੀ ਧਰਤੀ ਤੇ ਆਉਂਦਾ ਹੈ ਤਾਂ ਉਸ ਤੋਂ ਬਾਅਦ ਉਸ ਨੇ ਆ ਕੇ ਜੋ ਬਿਆਨ ਦਿੱਤਾ ਤਾਂ ਤੁਹਾਨੂੰ ਹੈਰਾਨ ਕਰ ਦੇਗਾ। ਤਾਂ ਉਸਨੇ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਜੋ ਸੂਬਾ ਪ੍ਰਧਾਨ ਤੋਤੇਵਾਲ ਦੇ ਸੁਖਵਿੰਦਰ ਸਿੰਘ ਸੁੱਖ ਗਿੱਲ ਉੱਤੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਸ ਨੇ ਉਸ ਦੇ ਨਾਲ ਜਿਹੜੀ ਹੈ ਠੱਗੀ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਅਮਰੀਕਾ ਤੋਂ ਪਿਛਲੇ ਦਿਨੀ ਡਿਪੋਰਟ ਹੋ ਕੇ ਆਏ ਧਰਮਕੋਟ ਦੇ ਪਿੰਡ ਪੰਡੋਰੀ ਰਾਈਆਂ ਦੇ ਜਸਵਿੰਦਰ ਸਿੰਘ ਦੇ ਨਾਲ ਠੱਗੀ ਮਾਰਨ ਵਾਲੇ ਇਮੀਗ੍ਰੇਸ਼ਨ ਏਜੰਟ ਸੁਖਵਿੰਦਰ ਸਿੰਘ ਸੁੱਖ ਗਿੱਲ ਨੇ ਅਤੇ ਉਸ ਦੀ ਮਾਤਾ ਦੇ ਸਮੇਤ ਚਾਰ ਲੋਕਾਂ ਦੇ ਉੱਤੇ ਮੋਗਾ ਦੀ ਧਰਮਕੋਟ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ। ਤਾਂ ਦੱਸ ਦਈਏ, ਸੁਖਵਿੰਦਰ ਸਿੰਘ ਨੇ ਸੁੱਖ ਗਿੱਲ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦਾ ਜੋ ਸੂਬਾ ਪ੍ਰਧਾਨ ਹੈ, ਸੁੱਖ ਗਿੱਲ ਇੱਕ ਇਮੀਗ੍ਰੇਸ਼ਨ ਦਾ ਵੀ ਦਫ਼ਤਰ ਚਲਾਉਂਦਾ ਹੈ। ਤਾਂ ਉੱਥੇ ਹੀ ਅਮਰੀਕਾ ਤੋਂ ਜੋ ਡਿਪੋਰਟ ਹੋ ਕੇ ਜਸਵਿੰਦਰ ਸਿੰਘ ਆਇਆ ਸੀ, ਉਸਨੇ ਕਿਹਾ ਕਿ ਉਹ ਦਸਵੀਂ ਪਾਸ ਹੈ ਅਤੇ ਉਸਨੇ ਦੋਸ਼ ਲਾਇਆ ਕਿ ਅਮਰੀਕਾ ਦੇ ਵੀਜ਼ੇ ਦੇ ਲਈ ਪੰਤਾਲੀ ਲੱਖ ਰੁਪਏ ਉਸਨੇ ਸੁੱਖ ਗਿੱਲ ਨੂੰ ਦਿੱਤੇ ਸਨ ਕਿ ਉਹ ਸਿੱਧਾ ਅਮਰੀਕਾ ਜਾਵੇਗਾ, ਕਿਸੇ ਵੀ ਤਰ੍ਹਾਂ ਦੀ ਉਸ ਨੂੰ ਪਰੇਸ਼ਾਨੀ ਨਾ ਆਵੇ ਜਾਂ ਖੱਜਲ ਖੁਆਰੀ ਨਾ ਹੋਵੇ। ਤਾਂ ਇਸ ਲਈ ਉਹਨਾਂ ਵੱਲੋਂ ਪੰਤਾਲੀ ਲੱਖ ਰੁਪਏ ਜਿਹੜੇ ਕਿ ਸੁਖਵਿੰਦਰ ਸਿੰਘ ਸੁੱਖ ਗਿੱਲ ਨੂੰ ਦਿੱਤੇ ਸਨ, ਜੋ ਕਿ ਜਾਣਕਾਰੀ ਦੇ ਮੁਤਾਬਿਕ ਇੱਕ ਇਮੀਗ੍ਰੇਸ਼ਨ ਦਫ਼ਤਰ ਵੀ ਚਲਾਉਂਦਾ ਹੈ।
ਪਰ ਫਿਰ ਵੀ ਉਸ ਨੂੰ ਜਿਹੜਾ ਡੋਂਕੀ ਰੂਟ ਦੇ ਰਾਹੀਂ ਭੇਜਿਆ ਗਿਆ। ਤਾਂ ਕਿਸਾਨੀ ਮੰਗਾਂ ਨੂੰ ਲੈ ਕੇ ਜਿੱਥੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਸੰਘਰਸ਼ ਕਰ ਰਹੇ ਨੇ, ਉੱਥੇ ਇਸ ਤਰ੍ਹਾਂ ਦੇ ਕੁਝ ਸ਼ਰਾਰਤੀ ਅਨਸਰ ਜਿਹੜੇ ਨੇ ਆਪਣੇ ਸਵਾਰਥ ਦੇ ਲਈ ਜਿਹੜੇ ਨੇ ਅਜਿਹੇ ਕੰਮ ਕਰਦੇ ਨੇ, ਆਪਣੇ ਸਵਾਰਥ ਸਿੱਧ ਕਰਦੇ ਨੇ ਅਤੇ ਜੋ ਕਿਸਾਨਾਂ ਦੇ ਨਾਮ ਦੀ ਆੜ ਤੇ ਅਜਿਹੇ ਜਿਹੜੇ ਆਪਣੇ ਗੋਰਖ ਗੋਰਖ ਧੰਦੇ ਜਿਹੜੇ ਨੇ ਉਹ ਚਲਾ ਰਹੇ ਨੇ। ਤਾਂ ਧਰਮਕੋਟ ਪੁਲਿਸ ਨੇ ਭਾਰਤੀ ਕਿਸਾਨ ਯੂਨੀਅਨ ਜੋ ਤੋਤੇਪੁਰ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸੁੱਖ ਗਿੱਲ ਉੱਤੇ ਅਤੇ ਉਸ ਦੀ ਮਾਤਾ ਦੇ ਖਿਲਾਫ ਜਿਹੜਾ ਆ ਉਹ ਮਾਮਲਾ ਦਰਜ ਕੀਤਾ ਹੈ। ਤਾਂ ਪੁਲਿਸ ਥਾਣਾ ਧਰਮਕੋਟ ਨੇ ਬੀਐਨਐਸ ਦੀ ਧਾਰਾ ਤਿੰਨ ਸੌ ਅਠਾਰਾਂ, ਇੱਕ ਸੌ ਤਰਤਾਲੀ, ਇਕਾਹਠ ਬਟਾ ਦੋ ਇਮੀਗ੍ਰੇਸ਼ਨ ਐਕਟ ਚੌਵੀ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਇਸ ਦੇ ਲਈ ਕਿਉਂਕਿ ਉਸਨੇ ਜਸਵਿੰਦਰ ਸਿੰਘ ਨੌਜਵਾਨ ਦੇ ਨਾਲ ਠੱਗੀ ਕੀਤੀ ਹੈ। ਤਾਂ ਪੰਤਾਲੀ ਲੱਖ ਰੁਪਏ ਦਿੱਤੇ ਗਏ ਸਨ ਪਰਿਵਾਰ ਵੱਲੋਂ। ਤਾਂ ਜਸਵਿੰਦਰ ਸਿੰਘ ਨੇ ਜਦੋਂ ਡਿਪੋਰਟ ਹੋ ਕੇ ਪੰਜਾਬ ਆਇਆ ਸੀ ਤਾਂ ਧਰਮਕੋਟ ਦੇ ਏਰੀਏ ਦੇ ਨਾਲ ਸੰਬੰਧਿਤ ਹੈ ਜਸਵਿੰਦਰ ਸਿੰਘ, ਜੋ ਕਿ ਦਸਵੀਂ ਪਾਸ ਕੀਤੀ ਸੀ। ਤਾਂ ਉਸ ਨੇ ਵੀ ਅੱਖਾਂ ਦੇ ਵਿੱਚ ਸੁਪਨੇ ਸੰਜੋਏ ਸਨ ਕਿ ਉਹ ਵਿਦੇਸ਼ ਦੀ ਧਰਤੀ ਤੇ ਜਾ ਕੇ ਉਹ ਆਪਣੇ ਸੁਪਨੇ ਜਿਹੜੇ ਪੂਰਾ ਕਰੇਗਾ, ਪਰ ਉਸ ਦੇ ਸੁਪਨਿਆਂ ਨੂੰ ਜਿਵੇਂ ਨਜ਼ਰ ਹੀ ਲੱਗ ਗਈ ਹੋਵੇ ਜਾਂ ਫਿਰ ਪਰਮਾਤਮਾ ਨਹੀਂ ਸੀ ਚਾਹੁੰਦਾ ਕਿ ਉਹ ਵਿਦੇਸ਼ ਦੇ ਵਿੱਚ ਜਿਹੜਾ ਆ ਉਹ ਆਪਣੇ ਸੁਪਨੇ ਪੂਰੇ ਕਰ ਸਕੇ। ਤਾਂ ਅਮਰੀਕਾ ਦੇ ਵਿੱਚੋਂ ਡਿਪੋਰਟ ਕੀਤੇ ਗਏ ਜਸਵਿੰਦਰ ਸਿੰਘ ਦੇ ਨਾਲ ਠੱਗੀ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਵੀ ਆਦੇਸ਼ ਦਿੱਤੇ ਗਏ ਸਨ ਕਿ ਜਿੰਨੇ ਵੀ ਇਹ ਟਰੈਵਲ ਏਜੰਟ ਨੇ ਇਹਨਾਂ ਦੀ ਜਿਹੜੀ ਆ ਜਾਂਚ ਪੜਤਾਲ ਕੀਤੀ ਜਾਵੇ, ਜੋ ਫਰਜ਼ੀ ਟਰੈਵਲ ਏਜੰਟ ਨੇ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾਵੇ। ਤਾਂ ਫਿਰ ਪੰਜਾਬ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਸੀ, ਤਾਂ ਅਜਿਹੇ ਟਰੈਵਲ ਏਜੰਟਾਂ ਦੇ ਉੱਤੇ ਕਾਰਵਾਈ ਵੀ ਕੀਤੀ ਗਈ ਸੀ। ਤਾਂ ਹੁਣ ਇਹ ਵੇਖਣਾ ਹੋਏਗਾ ਕਿ ਜੋ ਲੁਕ ਛਿਪੇ ਆਪਣੇ ਧੰਦੇ ਚਲਾ ਰਹੇ ਨੇ ਉਹਨਾਂ ਦੇ ਉੱਤੇ ਕਦੋਂ ਜਿਹੜੀ ਹੈ ਇਹ ਕਮਾਨ ਜਿਹੜੀ ਹੈ ਕੱਸੀ ਜਾਏਗੀ, ਕਦੋਂ ਉਸ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਜੋ ਭਾਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸੁਖਗਿੱਲ ਤੋਤੇਪੁਰ ਦੇ ਉੱਤੇ ਜਿਹੜਾ ਪੁਲਿਸ ਵੱਲੋਂ ਧਰਮਕੋਟ ਦੀ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਅਤੇ ਉਸ ਦੇ ਉੱਤੇ ਠੱਗੀ ਦਾ ਮਾਮਲਾ ਜਿਹੜਾ ਆ ਉਹ ਦਰਜ ਕੀਤਾ ਗਿਆ। ਤਾਂ ਇਸ ਦੇ ਨਾਲ ਹੀ ਉਸ ਦੀ ਮਾਤਾ ਅਤੇ ਚਾਰ ਹੋਰ ਅਜਿਹੇ ਲੋਕ ਨੇ ਜਿਨ੍ਹਾਂ ਦੇ ਉੱਤੇ ਧਰਮਕੋਟ ਦੀ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ। ਤਾਂ ਉਸ ਨੇ ਠੱਗੀ ਕੀਤੀ ਹੈ। ਤਾਂ ਵਿਦੇਸ਼ੋਂ ਪਰਤੇ ਨੌਜਵਾਨ ਨੇ ਵੱਡੇ ਖੁਲਾਸੇ ਕੀਤੇ ਨੇ।